ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਦਾਰੀ, ਲੱਗੇ ਜੈਕ ਨਹੀਂ, ਵੱਡੇ ਚੈੱਕ ਨਹੀਂ ਉੱਤੇ।
ਹੈਲੋ ਗਾਇਜ਼, I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਅਸੀਂ ਅੱਜ ਬਲੌਗ ਲੈ ਕੇ ਆਏ ਆ ਲੇਡੀ ਕਲੈਕਸ਼ਨ, ਠੀਕ ਆ। ਤੇ ਕਈ ਦਿਨਾਂ ਤੋਂ ਮੇਰੀਆਂ ਭੈਣਾਂ ਦੇ ਮੈਨੂੰ ਕਮੈਂਟ ਬਹੁਤ ਜ਼ਿਆਦਾ ਆ ਰਹੇ ਸੀ ਕਿ ਦੀਦੀ ਲੇਡੀ ਕਲੈਕਸ਼ਨ ਦਿਖਾਓ, ਤੇ ਅੱਜ ਅਸੀਂ ਤੁਹਾਡੇ ਲਈ ਲੇਡੀ ਕਲੈਕਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਠੀਕ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ, ਠੀਕ ਆ। ਤੇ ਅੱਜ ਅਸੀਂ ਤੁਹਾਨੂੰ ਲੇਡੀ ਕਲੈਕਸ਼ਨ ਦਿਖਾਵਾਂਗੇ ਫੁੱਲ ਵੀਡੀਓ, ਠੀਕ ਆ। ਤੇ ਤੇ ਮੇਰੀਆਂ ਭੈਣਾਂ ਕਹਿੰਦੀਆਂ ਸੀ ਕੁੜਤਾ, ਮਤਲਬ ਕਿ ਕੁੜਤੇ, ਫਰੋਕ, ਮਤਲਬ ਕਿ ਸਾਰੇ ਕਾਟਨ, ਪਿਓਰ ਕਾਟਨ ਦੇ ਵਿੱਚ ਸਾਨੂੰ ਦਿਖਾਓ, ਤੇ ਅਸੀਂ ਅੱਜ ਤੁਹਾਨੂੰ ਫੁੱਲ ਵੀਡੀਓ ਦੇ ਵਿੱਚ ਦਿਖਾਉਂਗੇ, ਠੀਕ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿਪ ਨਾ ਕਰਿਓ, ਠੀਕ ਆ। ਤੇ ਅਸੀਂ ਅੱਜ ਜਾਣਾ ਵਿਸ਼ਾਲ ਮੈਗਾ ਮਾਰਟ, ਉੱਥੇ ਬਹੁਤ ਜ਼ਿਆਦਾ ਆਫਰ ਲੱਗੇ ਹੋਏ ਆ ਤੇ ਡਿਸਕਾਊਂਟ ਤੇ ਵੀ ਮਿਲ ਰਹੇ ਆ, ਠੀਕ ਆ। ਤੇ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਉਂਗੇ, ਠੀਕ ਆ। ਵੀਡੀਓ ਦੇਖ ਕੇ ਤੇ ਤੁਸੀਂ ਵੀ ਸ਼ਾਪਿੰਗ ਕਰ ਜ਼ਰੂਰ ਜਾਇਓ, ਠੀਕ ਆ। ਤੇ ਮਿਲਦੇ ਹਾਂ ਅਸੀਂ ਤੁਹਾਨੂੰ ਵਿਸ਼ਾਲ ਮੈਗਾ ਮਾਰਟ ਜਾ ਕੇ, ਠੀਕ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਤੁਹਾਡੇ ਇੰਨੀ ਮਿਹਨਤ ਨਾਲ ਅਸੀਂ ਹਨਾ ਸਾਰਿਆਂ ਦੇ ਕਹਿਣ ਤੇ ਵੀਡੀਓ ਬਣਾਈਦੀ ਆ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤਾਂ ਮਿਲਦੇ ਹਾਂ ਅਸੀਂ ਤੁਹਾਨੂੰ ਉੱਥੇ ਜਾ ਕੇ। ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਵਿਸ਼ਾਲ ਮੈਗਾ ਮਾਰਟ ਹੁਸ਼ਿਆਰਪੁਰ ਦੇ ਵਿੱਚ, ਠੀਕ ਆ। ਤੇ ਇੱਧਰ ਵੀਡੀਓ ਸ਼ੁਰੂ ਕਰਦੇ ਹਾਂ। ਇੱਧਰ ਦੇਖ ਸਕਦੇ ਆ ਤੁਸੀਂ ਸ਼ੀਸ਼ੇ ਵਗੈਰਾ, ਕੰਘੇ ਵਗੈਰਾ ਲੱਗੇ ਆ, ਰੇਟ ਪ੍ਰਾਈਸ ਉੱਪਰ ਸਾਰੇ ਲੱਗੇ ਹੋਏ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਆ ਪਰਸ ਵਗੈਰਾ ਲੱਗੇ ਆ ਜੀ ਸਾਰੇ, ਦੇਖ ਸਕਦੇ ਤਿੰਨ ਤਿੰਨ ਸੌ ਦਾ ਪਰਸ ਲੱਗਾ ਹੋਇਆ ਸਾਰਾ, ਦੇਖ ਸਕਦੇ ਆ। ਵਧੀਆ ਕੁਆਲਿਟੀ ਦੇਖ ਸਕਦੇ ਆ, ਅਲੱਗ-ਅਲੱਗ ਰੇਟ ਆ ਇਹਨਾਂ ਦੇ, ਠੀਕ ਆ। ਤੇ ਹੁਣ ਚੱਲਦੇ ਆ ਅਸੀਂ ਲੇਡੀ ਕਲੈਕਸ਼ਨ ਵਾਲਾ, ਤੇ ਚੈੱਕ ਕਰ ਸਕਦੇ ਆ ਤੁਸੀਂ।
ਤੇ ਲੇਡੀ ਕਲੈਕਸ਼ਨ ਸ਼ੁਰੂ ਕਰਦੇ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਆ ਸਾਰੇ ਲੱਗੇ ਹੋਏ ਆ ਕੁੜਤੇ ਵਗੈਰਾ ਤੇ ਪਜਾਮੇ ਵਗੈਰਾ ਲੱਗੇ ਹੋਏ ਆ। ਇਹ ਤੁਸੀਂ ਇੱਥੋਂ ਲੈ ਸਕਦੇ ਹੋ, ਕਾਟਨ ਦੇ ਆ। ਤੇ ਇੱਧਰ ਲੱਗੇ ਹੋਏ ਆ ਤੁਸੀਂ ਜਿੱਦਾਂ ਟੋਪ ਵਗੈਰਾ ਲੱਗੇ ਆ ਜੀ, ਠੀਕ ਆ। ਆ ਸਾਰੇ ਇੱਧਰ ਟੋਪ ਦਾ ਕਲੈਕਸ਼ਨ ਲੱਗਾ ਹੋਇਆ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਆ। ਇੱਥੋਂ ਤਿੰਨ ਸੌ ਤੋਂ ਸਟਾਰਟ ਆ ਕੁੜਤਾ, ਠੀਕ ਆ। ਤੁਹਾਨੂੰ ਹਜ਼ਾਰ ਦੇ ਵਿੱਚ ਬਹੁਤ ਵਧੀਆ ਹਜ਼ਾਰ ਤੱਕ ਕੁੜਤਾ ਮਿਲ ਜਾਊਗਾ। ਠੀਕ ਆ, ਲੱਗਿਆ ਜੀ ਹਜ਼ਾਰ ਹਜ਼ਾਰ ਦੇ ਕੁੜਤੇ, ਸਾਢੇ ਨੌ ਨੌ ਸੌ ਦੇ, ਠੀਕ ਆ। ਕੱਪੜਾ ਬਹੁਤ ਸੌਫਟ ਆ, ਗਰਮੀਆਂ ਦੇ ਵਿੱਚ ਪਾਉਣ ਵਾਲਾ, ਗਰਮੀ ਨਹੀਂ ਲੱਗੂਗੀ। ਇੱਧਰ ਦੇਖ ਸਕਦੇ ਆ, ਜੇ ਤੁਸੀਂ ਦੋ ਲਓਗੇ ਤੇ ਢਾਈ ਸੌ ਰੁਪਈਆ ਤੁਹਾਡਾ ਆਫ ਹੋ ਜਾਣਾ ਹੈ, ਠੀਕ ਆ। ਤੇ ਇੱਧਰ ਆ ਸਾਰੇ ਕੁੜਤੇ ਹੀ ਲੱਗੇ ਹੋਏ ਆ, ਤੁਸੀਂ ਚੈੱਕ ਕਰ ਸਕਦੇ ਆ। ਰੰਗ ਵੀ, ਕਲਰ ਵੀ ਬਹੁਤ ਜ਼ਿਆਦਾ ਤੇ ਡਿਜ਼ਾਈਨ ਵੀ, ਨਾਲ ਹੀ ਪਲਾਜ਼ੋ ਲੱਗੇ ਹੋਏ ਆ ਇਹਨਾਂ ਦੇ, ਠੀਕ ਆ। ਇਹਨਾਂ ਸਾਰਿਆਂ ਦੇ ਨਾਲ ਹੀ ਪਲਾਜ਼ੋ ਆ ਜੀ। ਇਹ ਸਾਰੇ ਪਾਰਟੀ ਵੀਅਰ ਆ, ਤੁਸੀਂ ਜਿੱਦਾਂ ਵਾਂਢੇ ਵਗੈਰਾ ਜਾਂਦੇ ਆ, ਪਾ ਕੇ ਜਾ ਸਕਦੇ ਹੋ, ਦੇਖ ਸਕਦੇ ਹੋ। ਇੱਧਰ ਕਮੀਜ਼ਾਂ ਵਗੈਰਾ ਲੱਗੀਆਂ, ਲੇਡੀਜ਼ ਹੀ ਆ ਇਹ ਵੀ ਸਾਰੇ। ਇੱਧਰ ਆ ਜਿੱਦਾਂ ਜੀਨਾਂ ਵਗੈਰਾ ਲੱਗੀਆਂ, ਠੀਕ ਹੈ, ਪਜਾਮੇ ਵਗੈਰਾ, ਇਹ ਤੁਸੀਂ ਇੱਥੋਂ ਲੈ ਸਕਦੇ ਹੋ। ਦੇਖ ਸਕਦੇ ਹੋ, ਸਾਰਾ ਲੇਡੀ ਕਲੈਕਸ਼ਨ ਆ ਜੀ। ਤੇ ਇੱਧਰ ਦੇਖ ਸਕਦੇ ਆ ਤੁਸੀਂ ਆਹ ਫਰੋਕ ਟਾਈਪ, ਇਹ ਜੀਨ ਨਾਲ ਵੀ ਵੇਅਰ ਕਰ ਸਕਦੇ ਹੋ ਤੁਸੀਂ, ਪਜਾਮੇ ਨਾਲ ਵੀ ਵੇਅਰ ਕਰ ਸਕਦੇ ਹੋ। ਇੱਧਰ ਆ ਸਾਰੇ ਲੱਗੇ ਆ ਤਿੰਨ ਤਿੰਨ ਸੌ ਦੇ, ਇਹ ਵੀ ਤੁਸੀਂ ਲੈ ਸਕਦੇ ਹੋ ਇੱਥੋਂ। ਅਲੱਗ-ਅਲੱਗ ਰੇਟ ਆ ਸਾਰਿਆਂ ਦੇ, ਠੀਕ ਆ। ਸਾਰਿਆਂ ਦੇ ਉੱਪਰ ਹੀ ਲਿਖੇ ਹੋਏ ਆ ਰੇਟ, ਸਾਰਿਆਂ ਦੇ ਅਲੱਗ-ਅਲੱਗ ਰੇਟ ਆ, ਠੀਕ ਆ। ਆਹ ਚੈੱਕ ਕਰ ਸਕਦੇ ਹੋ, ਤਿੰਨ ਤਿੰਨ ਸੌ ਦੇ ਆਹ ਵਾਲੇ ਲੱਗੇ ਹੋਏ ਆ, ਆਹ ਸਾਰੇ ਤਿੰਨ ਤਿੰਨ ਸੌ ਦੇ ਆ, ਠੀਕ ਆ। ਦੇਖ ਸਕਦੇ ਆ ਤੁਸੀਂ। ਆਹ ਥੱਲੇ ਨੀਚੇ ਲੱਗੇ ਹੋਏ ਆ ਪਜਾਮੇ, ਇਹ ਵੀ ਦੋ ਦੋ ਸੌ ਦੇ ਪਜਾਮੇ ਲੱਗੇ ਹੋਏ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਇਹ ਵੀ ਕਾਟਨ ਦੇ ਵਿੱਚ ਲੱਗੇ ਹੋਏ ਆ, ਦੋ ਦੋ ਸੌ ਦੇ ਪਜਾਮੇ ਆ ਜੀ, ਠੀਕ ਆ। ਖੁੱਲੇ ਡੁੱਲੇ ਆ ਗਰਮੀਆਂ ਦੇ ਵਿੱਚ ਵੇਅਰ ਕਰਨ ਵਾਲੇ। ਤੇ ਇੱਧਰ ਤੁਸੀਂ ਫੇਰ ਦੇਖ ਸਕਦੇ ਆ ਕੁੜਤੀਆਂ ਲੱਗੀਆਂ ਹੋਈਆਂ, ਇਹ ਦੋ ਸੌ ਉੱਨੀਆਂ ਦੀਆਂ ਆ, ਤਿੰਨ ਸੌ ਦੇ ਲੱਗੇ ਹੋਏ ਆ ਇੱਧਰ ਕੁੜਤੇ, ਠੀਕ ਆ। ਤੇ ਇੱਧਰ ਆ ਸਾਢੇ ਤਿੰਨ ਸੌ ਦੇ, ਚਾਰ ਤਿੰਨ ਸੌ ਦੇ ਆ ਵਾਲੇ, ਤੇ ਇੱਧਰ ਸਾਢੇ ਪੰਜ ਸੌ ਵਾਲੇ, ਠੀਕ ਆ। ਇਹ ਤੁਸੀਂ ਕਿੰਨੇ ਸੋਹਣੇ ਸੋਹਣੇ ਕੁੜਤੇ ਲੱਗੇ ਹੋਏ ਆ, ਠੀਕ ਆ। ਪਿਓਰ ਕਾਟਨ ਦੇ ਆ, ਗਰਮੀਆਂ ਦੇ ਵਿੱਚ ਵੇਅਰ ਕਰਨ ਵਾਲੇ, ਠੀਕ ਆ। ਤੇ ਬਹੁਤ ਸੌਫਟ ਕੱਪੜਾ ਹੈ, ਤੁਸੀਂ ਇਹ ਲੈ ਸਕਦੇ ਆ ਇੱਥੋਂ, ਠੀਕ ਆ। ਤੇ ਆਉਣਾ ਕਿੱਥੇ ਆ ਤੁਸੀਂ? ਹੁਸ਼ਿਆਰਪੁਰ ਵਿਸ਼ਾਲ ਮੈਗਾ ਮਾਰਟ, ਠੀਕ ਆ। ਇੱਧਰ ਹੈਗੇ ਆ ਕੁੜਤੀਆਂ ਲੱਗੀਆਂ ਹੋਈਆਂ, ਚੈੱਕ ਕਰ ਸਕਦੇ ਆ, ਨਾਲ ਹੀ ਚੈੱਕ ਕਰ ਸਕਦੇ ਆ। ਸਾਢੇ ਅੱਠ ਅੱਠ ਸੌ ਦਾ, ਇਹ ਅਲੱਗ-ਅਲੱਗ ਪ੍ਰਾਈਸ ਆ, ਕੋਈ ਨੌ ਸੌ ਦਾ ਆ, ਕੋਈ ਹਜ਼ਾਰ ਦਾ ਆ, ਠੀਕ ਆ। ਇਹਦੇ ਵਿੱਚ ਪਜਾਮੇ ਵੀ ਲੱਗੇ ਹੋਏ ਆ, ਨਾਲ ਹੀ ਤੁਹਾਨੂੰ ਟੂ ਪੀਸ ਮਿਲੂਗਾ, ਠੀਕ ਆ। ਇਹ ਟੂ ਪੀਸ ਮਿਲੂਗਾ ਤੁਹਾਨੂੰ ਇੱਧਰ ਜਿਹੜੇ।
ਤੇ ਕਈ ਜਿਹੜੇ ਵਨ ਪੀਸ ਵੀ ਹੈਗੇ ਆ, ਠੀਕ ਆ। ਤੇ ਕਈ ਵਨ ਪੀਸ ਆ, ਕਈ ਟੂ ਪੀਸ ਆ ਤੇ ਕਈ ਥ੍ਰੀ ਪੀਸ ਆ, ਤੇ ਨਾਲ ਚੁੰਨੀਆਂ ਵੀ ਹੈਗੀਆਂ ਆ, ਠੀਕ ਆ। ਇੱਧਰ ਆ ਸਾਰੇ ਕੁੜਤੇ ਵੀ ਲੱਗੇ ਹੋਏ ਆ, ਚੈੱਕ ਕਰ ਸਕਦੇ। ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ, ਗਰਮੀਆਂ ਦੇ ਵਿੱਚ ਪਾਉਣ ਵਾਲੇ, ਬਹੁਤ ਸੌਫਟ ਕੱਪੜਾ ਆ, ਠੀਕ ਆ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਸਾਈਜ਼ ਸਾਰੇ ਹੈਗੇ ਆ। ਇਹ ਵੀ ਹਜ਼ਾਰ ਦਾ ਆ, ਸਾਈਜ਼ ਸਾਰੇ ਆ, ਠੀਕ ਆ। M, L, X L, double X L, ਠੀਕ ਆ, ਟ੍ਰਿਪਲ ਐਕਸਲ ਤੱਕ ਤੁਹਾਨੂੰ ਇੱਥੋਂ ਮਿਲ ਜੂਗੇ, ਠੀਕ ਆ। ਵਾਈਟ ਕਲਰ ਦਾ ਦੇਖੋ ਕਿੰਨਾ ਪਿਆਰਾ ਰੰਗ ਆ ਤੇ ਕਿੰਨਾ ਸੋਹਣਾ ਆ, ਠੀਕ ਆ। ਇਹਦੇ ਨਾਲ ਪਲਾਜ਼ੋ ਆ ਨਾਲ, ਠੀਕ ਆ। ਇਹ ਤੁਹਾਨੂੰ ਛੇ ਸੌ ਦਾ ਮਿਲੂਗਾ ਇੱਥੇ। ਤੇ ਇੱਧਰ ਆ ਲੱਗੇ ਹੋਏ ਦੋ ਦੋ ਸੌ ਦੇ ਪਜਾਮੇ ਲੱਗੇ ਹੋਏ ਆ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਸਾਰੇ ਪਜਾਮੇ ਲੱਗੇ ਹੋਏ, ਕੋਈ ਦੋ ਸੌ ਦਾ ਆ ਤੇ ਕੋਈ ਸਾਢੇ ਦੋ ਢਾਈ ਸੌ ਦਾ ਆ, ਠੀਕ ਆ। ਤੇ ਅੱਗੇ ਚੱਲਦੇ ਆ ਹੁਣ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਨਾਈਟ ਸੂਟ ਆ। ਜੇ ਤੁਸੀਂ ਇਹ ਇੱਕ ਲਓਗੇ ਤੇ ਇੱਕ ਤੁਹਾਨੂੰ ਨਾਲ ਫ੍ਰੀ ਮਿਲੂਗਾ ਨਾਈਟ ਸੂਟ, ਠੀਕ ਆ। ਆਫਰ ਲੱਗੇ ਆ, ਠੀਕ ਆ। ਜੇ ਤੁਸੀਂ ਇੱਕ ਲਓਗੇ ਤੇ ਨਾਲ ਤੁਹਾਨੂੰ ਇੱਕ ਫ੍ਰੀ ਮਿਲੂਗਾ ਜੀ। ਇੱਧਰ ਥੱਲੇ ਪਜਾਮੇ ਲੱਗੇ ਹੋਏ ਆ, ਪਜਾਮੇ ਵੀ ਦੇਖ ਸਕਦੇ ਆ ਤੁਸੀਂ, ਇਹ ਵੀ ਵਧੀਆ ਆ ਪਜਾਮੇ। ਇਕੱਲੇ ਪਜਾਮੇ ਵੀ ਲੱਗੇ ਹੋਏ ਆ ਤੇ ਨਾਈਟ ਸੂਟ ਵੀ ਲੱਗੇ ਹੋਏ ਆ, ਦੇਖ ਸਕਦੇ। ਜੇ ਤੁਸੀਂ ਇੱਕ ਲਓਗੇ ਤੇ ਨਾਲ ਇੱਕ ਫ੍ਰੀ ਮਿਲੂਗਾ। ਤੇ ਇੱਧਰ ਦੇਖ ਸਕਦੇ ਆ ਤੁਸੀਂ, ਇਹ ਵੀ ਕੁੜਤੇ ਵਗੈਰਾ ਲੱਗੇ ਹੋਏ ਆ ਫਰੋਕ ਟਾਈਪ, ਠੀਕ ਆ। ਇਹ ਵੀ ਲੱਗੇ ਆ ਚਾਰ ਚਾਰ ਸੌ ਦੇ ਆ ਜੀ। ਇੱਧਰ ਚਾਰ ਚਾਰ ਸੌ ਵਾਲੇ ਆ, ਇਹ ਸਾਰੇ ਲੱਗੇ ਹੋਏ ਤੇ ਕਲਰ ਸਾਰਿਆਂ ਦੇ ਵਿੱਚ ਹੈਗੇ ਆ, ਤੁਸੀਂ ਲੈ ਸਕਦੇ ਆ। ਆ ਹੁਣ ਆ ਗਏ ਆ ਜੀ, ਆ ਦੇਖ ਸਕਦੇ ਆ। ਜੇ ਤੁਸੀਂ ਆ ਵੀ ਦੋ ਲਓਗੇ ਤਾਂ ਤੁਹਾਨੂੰ ਡੇਢ ਸੌ ਰੁਪਏ ਲੈਸ ਹੋ ਜਾਊਗਾ। ਆ ਵੀ ਦੇਖੋ ਵਾਈਟ ਵਾਲਾ ਕਿੰਨਾ ਸੋਹਣਾ ਹੈ, ਚੈੱਕ ਕਰ ਸਕਦੇ ਆ ਤੁਸੀਂ। ਨਾਲ ਪਜਾਮਾ ਦਿੱਤਾ ਹੋਇਆ ਹੈ। ਕੱਪੜਾ ਬਹੁਤ ਵਧੀਆ, ਕੱਪੜੇ ਦਾ ਕੋਈ ਨਹੀਂ ਹੈਗਾ ਕਿ ਮਾੜਾ ਨਿਕਲੂਗਾ, ਕੱਪੜਾ ਬਹੁਤ ਪਿਓਰ ਪਿਓਰ ਕਾਟਨ ਹੈ, ਠੀਕ ਹੈ, ਨਰਮ ਕੱਪੜਾ, ਚੈੱਕ ਕਰ ਸਕਦੇ ਆ ਤੁਸੀਂ। ਤੇ ਇੱਧਰ ਆ ਦੇਖ ਸਕਦੇ ਆ ਸਾਰੇ ਕੁੜਤੇ ਹੀ ਆ, ਕੋਈ ਵਨ ਪੀਸ ਆ, ਕੋਈ ਟੂ ਪੀਸ ਆ, ਠੀਕ ਆ। ਤੇ ਆ ਵੀ ਦੇਖ ਸਕਦੇ ਆ ਤੁਸੀਂ, ਆ ਵਨ ਪੀਸ ਲੱਗੇ ਹੋਏ ਆ, ਇਹ ਵੀ ਨੌ ਨੌ ਸੌ ਦੇ ਵਿੱਚ ਲੱਗੇ ਹੋਏ ਆ। ਤੁਹਾਨੂੰ ਵਨ ਪੀਸ ਆ ਜਿਹੜੇ ਮਿਲ ਜਾਊਗੇ, ਚੈੱਕ ਕਰ ਸਕਦੇ ਆ। ਖੁੱਲੀ ਡੁੱਲੀ ਫਰੋਕ ਆ ਇਹ, ਮਤਲਬ ਕਿ ਪੂਰੀ ਤੁਹਾਡੇ ਫੁੱਲ ਹੋਣੀ ਆ, ਠੀਕ ਆ। ਤੇ ਆ ਵੀ ਨੌ ਸੌ ਦਾ, ਠੀਕ ਆ, ਦੇਖ ਸਕਦੇ ਨਾਲ ਹੀ ਪਜਾਮਾ ਲੱਗਾ ਹੋਇਆ ਹੈ ਤੇ ਨਾਲ ਕੁੜਤੀ ਹੈ ਇਹਦੇ, ਦੇਖੋ ਚੈੱਕ ਕਰ ਸਕਦੇ ਆ। ਇਹ ਨਹੀਂ ਕਿ ਉੱਚੀ ਆ ਕੁੜਤੀਆਂ, ਮਤਲਬ ਕਿ ਜਿੱਦਾਂ ਵਧੀਆ ਆ, ਬਹੁਤ ਵਧੀਆ ਵਧੀਆ। ਸੇਲ ਪੰਜ ਪੰਜ ਸੌ ਦੀ ਲੱਗੀ ਹੋਈ ਆ ਵੀ ਚੈੱਕ ਕਰ ਸਕਦੇ ਤੁਸੀਂ, ਪੰਜ ਪੰਜ ਸੌ ਦੀ ਇੱਧਰ ਸੇਲ ਲੱਗੀ ਹੋਈ ਹੈ।
ਇੱਧਰ ਵੀ ਆ ਡਿਸਕਾਊਂਟ ਤੇ ਲੱਗੇ ਹੋਏ ਆ। ਇਹ ਵਾਲੇ ਜਿਹੜੇ ਕੁੜਤੇ ਆ, ਇਹ ਸ਼ਾਇਦ ਆ ਤਿੰਨ ਤਿੰਨ ਸੌ ਵਾਲੇ ਕੁੜਤੇ ਲੱਗੇ ਹੋਏ ਆ। ਇੱਧਰ ਫਰੋਕਾਂ ਆ, ਕੋਈ ਕੁੜਤੇ ਆ, ਤਿੰਨ ਤਿੰਨ ਸੌ ਵਾਲੇ ਲੱਗੇ ਆ, ਚੈੱਕ ਕਰ ਸਕਦੇ। ਇਹਦੇ ਵਿੱਚ ਵੀ ਤੁਹਾਨੂੰ ਜੇ ਦੋ ਲਓਗੇ ਤਾਂ ਅੱਸੀ ਰੁਪਏ ਡਿਸਕਾਊਂਟ ਤੇ ਮਿਲ ਜਾਣੇ ਆ ਜੀ। ਦੋ ਲਓਗੇ ਤੇ ਅੱਸੀ ਰੁਪਏ ਦੇ ਡਿਸਕਾਊਂਟ ਤੇ ਮਿਲ ਜਾਣੇ ਆ। ਦੋ ਦੋ ਸੌ ਦੇ ਇੱਧਰ ਲੱਗੇ ਕੁੜਤੇ, ਵਿਦਆਊਟ ਬਾਹਾਂ ਵੀ ਹੈਗੇ ਆ, ਠੀਕ ਆ, ਸਲੀਵਲੈਸ ਸਾਰੇ ਇੱਥੇ ਤੁਹਾਨੂੰ ਮਿਲ ਜਾਣਗੇ ਕੱਪੜੇ। ਇੱਧਰ ਚੈੱਕ ਕਰ ਸਕਦੇ ਹੋ। ਆ ਬਲੈਕ ਕਲਰ ਦਾ ਦੇਖ ਸਕਦੇ ਹੋ, ਇਹ ਵੀ ਤੁਹਾਨੂੰ ਇੱਥੋਂ ਦੋ ਸੌ ਦਾ ਮਿਲੂਗਾ ਜੀ। ਆਹ ਹੈਗੇ ਇੱਧਰ ਤਿੰਨ ਤਿੰਨ ਸੌ ਦੇ ਤੁਹਾਨੂੰ ਦਿਖਾਏ। ਆਹ ਦੇਖ ਸਕਦੇ ਹੋ ਤੁਸੀਂ, ਵਾਈਟ ਕਲਰ ਦਾ ਕਿੰਨਾ ਸੋਹਣਾ। ਆ ਸਾਰੇ ਵਨ ਪੀਸ ਲੱਗੇ ਹੋਏ ਆ ਇੱਧਰ, ਠੀਕ ਆ। ਇਹ ਸਾਢੇ ਪੰਜ ਪੰਜ ਸੌ ਦੇ ਆ ਜੀ। ਆ ਵੀ ਕੁੜਤੇ ਲੱਗੇ ਹੋਏ ਆ, ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਕੁੜਤੇ, ਦੇਖੋ ਕਲਰ ਬਹੁਤ ਪਿਆਰੇ ਪਿਆਰੇ ਲੱਗੇ ਹੋਏ ਆ ਜੀ। ਇੱਧਰ ਦੇਖ ਸਕਦੇ ਆ ਜਿੱਦਾਂ ਤੁਸੀਂ ਜਿੱਦਾਂ ਕਿਤੇ ਵਿਆਹ ਸ਼ਾਦੀ ਤੇ ਜਾਣਾ ਤੇ ਆਹ ਦੇਖੋ ਕਿੰਨੀ ਸੋਹਣੀਆਂ ਫਰੋਕਾਂ ਲੱਗੀਆਂ ਹੈ, ਠੀਕ ਆ। ਇਹ ਵੀ ਨੌ ਨੌ ਸੌ ਦੇ ਵਿੱਚ ਤੁਹਾਨੂੰ ਮਿਲੂਗੀ, ਦੇਖ ਸਕਦੇ ਹੋ, ਠੀਕ ਹੈ। ਨੌ ਨੌ ਸੌ ਦੇ ਵਿੱਚ ਤੁਹਾਨੂੰ ਇਹ ਮਿਲੂਗੀ। ਤੇ ਇੱਧਰ ਪਜਾਮਾ ਜਿੱਦਾਂ ਕੋਟ ਸੈੱਟ ਲੱਗੇ ਹੋਏ ਆ, ਕੋਟ ਸੈੱਟ ਇਹ ਵੀ ਤੁਹਾਨੂੰ ਇੱਥੇ ਅੱਠ ਅੱਠ ਨੌ ਨੌ ਸੌ ਦੇ ਵਿੱਚ ਕੋਟ ਸੈੱਟ ਮਿਲ ਜਾਣਾ। ਇੱਧਰ ਟੀ ਸ਼ਰਟਾਂ ਲੱਗੀਆਂ ਆ ਜੀ, ਆ ਸਾਰੀਆਂ ਟੀ ਸ਼ਰਟਾਂ ਹੀ ਆ ਜੀ, ਦੇਖ ਸਕਦੇ ਹੋ ਤੁਸੀਂ। ਵੈਰਾਈਟੀ ਦੀ ਕੋਈ ਕਮੀ ਨਹੀਂ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਵੈਰਾਈਟੀ ਬਹੁਤ ਆ ਜੀ, ਠੀਕ ਹੈ। ਤੇ ਤੁਸੀਂ ਇੱਥੋਂ ਜ਼ਰੂਰ ਵਿਜ਼ਿਟ ਕਰਿਓ ਹੁਸ਼ਿਆਰਪੁਰ ਵਿਸ਼ਾਲ ਮੈਗਾ ਮਾਰਟ। ਕੁੜਤੇ ਦੇਖੋ ਕਿੰਨੇ ਸੋਹਣੇ ਸੋਹਣੇ ਆ, ਮਤਲਬ ਕਿ ਇਹ ਸਾਰਾ ਕੁੜਤਿਆਂ ਦਾ ਹੀ ਕਲੈਕਸ਼ਨ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਆ ਜਾਵੇ। ਤੇ ਅਗਲੀ ਵੀਡੀਓ ਕਿਸ ਵਿਸ਼ੇ ਤੇ ਲੈ ਕੇ ਆਈਏ, ਇਹ ਵੀ ਸਾਨੂੰ ਕਮੈਂਟ ਵਿੱਚ ਸੈਕਸ਼ਨ ਵਿੱਚ ਜ਼ਰੂਰ ਦੱਸਿਆ ਕਰੋ। ਤੇ ਇੱਧਰ ਤਿੰਨ ਤਿੰਨ ਸੌ ਦੀ ਸੇਲ ਲੱਗੀ ਹੋਈ ਹੈ, ਇਹ ਵੀ ਚੈੱਕ ਕਰ ਸਕਦੇ ਆ ਤੁਸੀਂ। ਆ ਪਜਾਮੇ ਲੱਗੇ ਹੋਏ ਆ ਚਾਰ ਚਾਰ ਸੌ ਦੇ, ਪੈਂਟ ਪਲਾਜ਼ੋ ਜਿਹੜੇ ਹੁੰਦੇ ਨਾ ਉਹ ਲੱਗੇ। ਇੱਧਰ ਨੈਟੀਆਂ ਵਗੈਰਾ ਲੱਗੀਆਂ ਤਿੰਨ ਤਿੰਨ ਸੌ ਦੀਆਂ, ਇਹ ਵੀ ਇੱਕ ਨਾਲ ਇੱਕ ਫ੍ਰੀ ਹੈ ਜੇ ਤੁਸੀਂ ਲਓਗੇ, ਗੈਟ ਵਨ ਫ੍ਰੀ, ਠੀਕ ਆ। ਜੇ ਤੁਸੀਂ ਇੱਕ ਲਓਗੇ ਤੇ ਨਾਲ ਤੁਹਾਨੂੰ ਇੱਕ ਫ੍ਰੀ ਮਿਲੂਗੀ, ਠੀਕ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ, ਪਿਓਰ ਕਾਟਨ ਦੀਆਂ ਲੱਗੀਆਂ ਹੋਈਆਂ ਇੱਧਰ ਨੈਟੀਆਂ, ਠੀਕ ਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਬਹੁਤ ਵਧੀਆ ਵਧੀਆ ਆ ਕਲੈਕਸ਼ਨ, ਠੀਕ ਆ। ਤੇ ਵਿਜ਼ਿਟ ਜ਼ਰੂਰ ਕਰਿਓ ਹੁਸ਼ਿਆਰਪੁਰ ਵਿਸ਼ਾਲ ਮੈਗਾ ਮਾਰਟ। ਇੱਧਰ ਚਾਰ ਚਾਰ ਸੌ ਦੀਆਂ ਨੈਟੀਆਂ ਲੱਗੀਆਂ ਹੋਈਆਂ ਤੇ ਇੱਧਰ ਨਾਈਟ ਸੂਟ ਹੀ ਆ ਸਾਰੇ ਲੱਗੇ ਹੋਏ ਤਿੰਨ ਸੌ ਦੇ, ਚਾਰ ਸੌ ਦੇ, ਪੰਜ ਸੌ ਦੇ, ਠੀਕ ਆ। ਨਾਲ ਹੀ ਪਜਾਮਾ ਆ ਦੋਨੋਂ, ਠੀਕ ਆ, ਨਾਈਟ ਸੂਟ ਲੱਗੇ ਹੋਏ। ਵੀਡੀਓ ਨੂੰ ਇੱਥੇ ਐਂਡ ਕਰਦੇ ਆ, ਘਰ ਜਾ ਕੇ ਮਿਲਦੇ ਆ ਤੁਹਾਨੂੰ।
ਤੇ ਹਾਂਜੀ ਗਾਇਜ਼, ਬਾਹਰ ਧੁੱਪ ਬਹੁਤ ਜ਼ਿਆਦਾ ਆ, ਠੀਕ ਆ, ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ, ਠੀਕ ਆ। ਆਪਣਾ ਖਿਆਲ ਰੱਖੋ, ਆਪਣੇ ਘਰਾਂ ਵਿੱਚ ਰਹੋ, ਠੀਕ ਆ। ਦੁਪਹਿਰੇ ਦਿਨ ਤੇ ਕਿਤੇ ਨਾ ਜਾਓ, ਗਰਮੀ ਬਹੁਤ ਜ਼ਿਆਦਾ ਆ, ਠੀਕ ਆ। ਤੇ ਇੱਥੇ ਹੀ ਅਸੀਂ ਬਲੌਗ the and ਕਰਦੇ ਹਾਂ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ, ਠੀਕ ਆ। ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਤੇ ਮਿਲਦੇ ਹਾਂ ਅਗਲੇ ਬਲੌਗ ਵਿੱਚ। ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ, ਬਾਏ ਬਾਏ।